ਸਕੂਨ ਮਿਲਿਆ ਜਦੋਂ ਮੈਂ ਕਿ ਮੇਰੇ ਮੇਰੇ ਥਰੂ ਹੋ ਗਿਆ, ਕਿਰਾਇਆ ਤਾਂ ਰੱਬ ਨਹੀਂ ਹੈ। ਇੰਨਾ ਸਕੂਨ ਮਿਲਿਆ ਕਿ ਪੈਸਾ ਪੂਸਾ ਇਹ ਤਿਮਕਾ ਇਮਕਾ ਉਹਦੇ ਸਭ ਥੱਲੇ ਰਹਿ ਜਾਂਦੇ ਉਸ ਚੀਜ਼ ਤੋਂ। ਕੱਲ ਨੂੰ ਚੱਕਦਾ ਰੱਬ, ਅੱਜ ਚੱਕ ਲੇ, ਕੋਈ ਜ਼ਿੰਦਗੀ ਦਾ ਸ਼ਿਕਵਾ ਨਹੀਂ। ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ। ਆਪਾਂ ਫਤਿਹਗੜ੍ਹ ਸਾਹਿਬ ਵੀ ਜਾਂਦੇ ਆ ਜਾਂ ਲੰਗਰ ਲਾ ਲੈਂਦੇ ਆਪਾਂ, ਮੱਥਾ ਟੇਕਦੇ ਆ। ਮੈਂ ਛੱਬੀ ਨੂੰ ਪਾਰਲੀਮੈਂਟ ਦੇ ਕੰਪਿਊਟਰ ਖੋਲੇ, ਸਾਨੂੰ ਪਾਸਵਰਡ ਮਿਲ ਜਾਂਦੇ ਨੇ, ਰਿਕਾਰਡ ਦੇਖਿਆ ਸਾਰਾ। ਕਦੇ ਵੀ ਉਹਨਾਂ ਨੂੰ ਪਾਰਲੀਮੈਂਟ ਦੀ ਹਿਸਟਰੀ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ ਗਈ। ਮੈਂ ਮੈਡਮ ਸਪੀਕਰ ਕੋਲ ਗਿਆ ਛੱਬੀ ਨੂੰ, ਮੈਂ ਕਿਹਾ ਮੈਡਮ ਨੌ ਸਾਲ ਦੇ ਬਾਬਾ ਜ਼ੋਰਾਵਰ ਸਿੰਘ ਤੇ ਸੱਤ ਸਾਲ ਦੇ ਬਾਬਾ ਫਤਿਹ ਸਿੰਘ, ਉਹਨਾਂ ਦਾ ਸ਼ਹੀਦੀ ਦਿਵਸ ਹੈ ਕੱਲ੍ਹ ਨੂੰ, ਕਦੇ ਵੀ ਨਹੀਂ ਪਾਰਲੀਮੈਂਟ 'ਚ ਸ਼ਰਧਾਂਜਲੀ ਦਿੱਤੀ, ਤੁਸੀਂ ਦਿਓ ਸ਼ਰਧਾਂਜਲੀ। वो कहती दो किस्म की दिक्कतें हैं, पार्लियामेंट चल नहीं रही, आंध्र प्रदेश के जो एमपी है ना वो मोदी जी के खिलाफ नारे लगा रहे हैं, बेल में आते हैं, मुझे आधे मिनट में पार्लियामेंट बंद करनी पड़ती है। मैं कहती उन्होंने मैं मना लूंगा, आंध्र प्रदेश मैं मना लूंगा, ये मेरे छੱਡ दो। कहते फिर दूसरा वो देना, लिख के दे क्या रिकॉर्ड पे जाना है क्या। तो जी मैं ਭੱਜ ਕੇ ਕੰਪਿਊਟਰ ਤੋਂ ਚਿੱਠੀ ਬਣਾਈ, ਮੈਂ ਦੇ ਦਿੱਤੀ। ਅਗਲੇ ਦਿਨ ਮੈਂ ਦਸ ਵਜੇ ਆ ਗਿਆ, ਇੱਕ ਘੰਟਾ ਪਹਿਲਾਂ ਆ ਗਿਆ, ਗਿਆਰਾਂ ਵਜੇ ਪਾਰਲੀਮੈਂਟ ਸ਼ੁਰੂ ਹੁੰਦੀ ਹੈ। ਮੈਂ ਆਂਧਰਾ ਵਾਲੇ ਦਫ਼ਤਰ 'ਚ ਗਿਆ, ਟੀਡੀਪੀ ਵਾਲੇ ਦੇ। ਮੈਂ ਕਿਹਾ ਅੱਛਾ, ਦੋ ਦਿਨ ਪਹਿਲਾਂ ਕੁਦਰਤੀ ਮੈਂ ਉਹਨਾਂ ਦੇ ਹੱਕ 'ਚ ਬੋਲਿਆ ਸੀ ਕਿ ਇਹ ਸਹੀ ਕਹਿੰਦੇ ਨੇ ਭਾਈ, ਮੋਦੀ ਮੁੱਕਰ ਗਿਆ। ਉਹ ਉਹ ਮੈਨੂੰ ਕਹਿੰਦੇ ਮਾਨ ਸਾਹਿਬ आपने हमारे पक्ष में बोला, बहुत अच्छा लगा हमें, हमारे नेता चंद्रबाबू नायडू जी मुख्यमंत्री आंध्र प्रदेश, उन्होंने कहा Bhagwant Mann का धन्यवाद कर देना। मैंने कहा धन्यवाद तो ठीक है, एक काम और कर दो आप, मेरी सपोर्ट कर दो आज। कहते किस बात पे? मैंने कहा तीन मिनट ਰੌਲਾ ਨਾ ਪਾਇਓ, ਸ਼ਰਧਾਂਜਲੀ ਦੇਣੀ ਹੈ ਪਹਿਲੀ ਵਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਨੂੰ, ਤਿੰਨ ਮਿੰਟ ਚੁੱਪ ਕਰ ਜਾਓ। ਕਹਿੰਦੇ ठीक है कोई बात नहीं, हम तीन मिनट नहीं घर में जाएंगे, कोई और आए तो हमें नहीं पता, हम नहीं जाएंगे। ਫਿਰ ਉਹ ਸਤਾਈ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਇੰਨਾ ਸਕੂਨ ਮਿਲਿਆ ਕਿ ਪਹਿਲੀ ਵਾਰ ਹੋਇਆ ਹਿਸਟਰੀ 'ਚ ਕਿ ਪਾਰਲੀਮੈਂਟ 'ਚੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਵਾਈ ਹੈ ਵੀਰੋ, ਛੋਟੇ ਸਾਹਿਬਜ਼ਾਦਿਆਂ ਨੂੰ ਸਤਾਈ ਨੂੰ, ਸਤਾਈ ਤਰੀਕ ਨੂੰ। ਔਰ ਹੁਣ ਇਹਦਾ ਕੀ ਫਾਇਦਾ ਹੋਇਆ? ਰਿਕਾਰਡ ਤੇ ਚਲਾ ਗਿਆ। ਹੁਣ ਰਿਕਾਰਡ ਤੇ ਜਾਣ ਦਾ ਕੀ ਫਾਇਦਾ ਹੁੰਦਾ ਹੈ? ਅਗਲੀ ਵਾਰ ਅਗਲੀ ਸਤਾਈ ਦਸੰਬਰ ਨੂੰ ਕਿਸੇ ਨੂੰ ਐਪਲੀਕੇਸ਼ਨ ਦੇਣ ਦੀ ਲੋੜ ਹੀ ਨਹੀਂ। ਅੱਜ ਤੋਂ ਦੋ ਸੌ ਸਾਲਾਂ ਨੂੰ ਆਪਾਂ ਨਹੀਂ ਹੋਵਾਂਗੇ, ਪਰ ਪਾਰਲੀਮੈਂਟ ਚੱਲ ਰਹੀ ਹੋਊਗੀ, ਜੋ ਵੀ ਮਰਜ਼ੀ ਸਪੀਕਰ ਹੋਊਗਾ, ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ, ਰਿਕਾਰਡ ਤੇ ਚਲਾ ਗਿਆ। ਹਰ ਸਤਾਈ ਦਸੰਬਰ ਨੂੰ ਆਟੋਮੈਟਿਕਲੀ ਆਉਣ ਸਾਰ ਗਿਆਰਾਂ ਵਜੇ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਪਿਆ ਕਰੂਗੀ। ਆਹ ਕੰਮ ਕਰਾਇਆ ਜੀ ਇਹਨਾਂ ਨੇ ਨਹੀਂ ਕਰਾਇਆ ਵੀ ਪੰਥ ਵਾਲਿਆਂ ਨੇ, ਪੰਥ ਦੇ ਨਾਂ ਤੇ ਰੋਟੀਆਂ ਸੇਕਦੇ ਜਿਹੜੇ, ਇਹਨਾਂ ਨੇ ਕਿਤੇ ਅਰਜ਼ੀ ਵੀ ਨਹੀਂ ਦਿੱਤੀ ਯਾਰ। ਮੈਨੂੰ ਸਿੱਖ ਵਿਦਵਾਨਾਂ ਦੇ ਪੂਰੀ ਦੁਨੀਆ 'ਚ ਫੋਨ ਆਏ, ਕਹਿੰਦੇ ਆ Bhagwant Mann ਜੀ, ਜੋ ਤੁਸੀਂ ਅੱਜ ਕੰਮ ਕਰਤਾ, ਤੁਹਾਨੂੰ ਵੀ ਨਹੀਂ ਪਤਾ ਕਿ ਕਿੱਡਾ ਵੱਡਾ ਕੰਮ ਕਰਤਾ। ਮੈਂ ਕਿਹਾ ਜੀ ਮੈਂ ਨਹੀਂ ਕੀਤਾ, ਪਰਮਾਤਮਾ ਕਰਾਉਂਦਾ ਹੈ। ਫਿਰ ਪਿੰਡਾਂ 'ਚ ਲੋਕ ਵੀ ਕਹਿਣ ਲੱਗੇ ਹੁਣ ਜਥੇਦਾਰ ਨੂੰ ਵੀ ਤੁਹਾਡੇ ਵਾਲਾ ਕਿੱਥੇ ਆ ਬਈ, ਸ਼ਰਧਾਂਜਲੀ ਤਾਂ ਇੱਧਰ ਇੱਧਰ ਆ ਗਈ ਹੈ। ਉਹਨਾਂ ਨੇ ਫੋਨ ਕੀਤਾ ਉਹਨਾਂ ਢੀਂਡਸੇ ਨੂੰ, ਤੂੰ ਕੀ ਕਰੀ ਜਾਂਦਾ, ਇੱਥੇ ਗਾਲਾਂ ਪਈ ਜਾਂਦੀਆਂ ਨੇ, ਰਾਜ ਸਭਾ ਵੀ ਤਾਂ ਚੱਲੀ ਗਈ ਨਾਲ।
ਵੀਰੋ, ਅਠਾਈ ਦਸੰਬਰ ਨੂੰ ਸੁਖਦੇਵ ਸਿੰਘ ਢੀਂਡਸਾ ਅਰਜ਼ੀ ਲਿਖ ਕੇ ਰਾਜ ਸਭਾ ਦੇ ਸਪੀਕਰ ਕੋਲੇ ਫਿਰੇ, ਕਹਿੰਦਾ ਉਹ ਕਹਿੰਦੇ ਦੇ ਤਾਂ ਦਿੱਤੀ ਕੱਲ ਉੱਥੋਂ ਲੋਕ ਸਭਾ ਚ।
ਸ਼ਰਧਾਂਜਲੀ ਦੇ ਦਿਓ। ਲੰਘੇ ਹੋਏ ਸੱਪ ਦੀਆਂ ਲੀਹਾਂ ਕੁੱਟਦੇ ਨੇ ਹੁਣ ਇਹ। ਆਹ ਹਾਲਾਤ ਨੇ ਇਹਨਾਂ ਦੇ ਵੀ। ਸੋ ਅਸੀਂ ਤਾਂ ਆਮ ਲੋਕ ਹਾਂ, ਆਮ ਆਮ ਚੋਂ ਨਿਕਲੇ ਹਾਂ, ਖੇਤਾਂ ਤੋਂ ਕੰਮ ਕਰਕੇ ਆਏ ਹਾਂ। ਮੈਂ ਤਾਂ ਪੱਚੀ ਕਰੋੜ ਦਾ ਹਿਸਾਬ ਹੈ, ਪੱਚੀ ਦਾ ਨਹੀਂ ਹੈ ਨਾਲੇ, ਪੱਚੀ ਦਾ ਮਿਲਦਾ ਹੈ,
ਛੱਬੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ
ਦਾ ਹਿਸਾਬ ਹੈ। ਮੈਂ ਦੇ ਕੇ ਜਾਊਂਗਾ ਤੁਹਾਨੂੰ ਰਿਪੋਰਟ ਕਾਰਡ। ਤੁਸੀਂ ਕਹੋਗੇ ਪੱਚੀ ਮਿਲਦਾ ਰਿਹਾ, ਬਾਕੀ ਕਿੱਥੋਂ ਆ ਗਿਆ?
ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਦਾ ਵਿਆਜ। ਜਦੋਂ ਚੋਣ ਜਾਬਤਾ ਲੱਗ ਜਾਂਦਾ, ਦੋ ਮਹੀਨੇ ਪੈਸੇ
ਖੜੇ ਰਹਿੰਦੇ ਨੇ, ਬੈਂਕ 'ਚ ਪਏ ਹੁੰਦੇ ਨੇ, ਵਿਆਜ ਹੈ। ਮੈਂ ਕਿਹਾ ਜੇ ਪੈਸਾ ਜਨਤਾ ਦਾ ਨਾ, ਵਿਆਜ ਵੀ ਜਨਤਾ ਦਾ। ਚੱਲ ਇਹ ਸੱਠ ਲੱਖ ਰੁਪਏ ਪੁਰਾਣਾ ਐਮਪੀ ਵਿਜੇਂਦਰ ਸਿੰਗਲਾ ਵੰਡਣੇ ਭੁੱਲ ਗਿਆ ਸੀ। ਮੈਂ ਕਿਹਾ ਤੂੰ ਭੁੱਲ ਗਿਆ, ਮੈਂ ਨਹੀਂ ਭੁੱਲਦਾ ਲਿਆ ਇੱਧਰ, ਉਹ ਵੀ ਦੇਤਾ। ਛੱਬੀ ਕਰੋੜ ਇਕਾਹਠ ਲੱਖ ਦਾ ਚੌਵੀ ਹਜ਼ਾਰ ਦਾ ਹਿਸਾਬ ਹੈ ਵੀਰੋ। ਮੈਂ ਨੱਕਾ ਤੁਹਾਡੇ ਕਨੀ ਖੋਲ ਰੱਖਿਆ। ਹੁਣ ਖੁਸ਼ਖਬਰੀ ਇਹ ਹੈ, ਹੁਣ ਤਾਂ ਪੰਜ ਕਰੋੜ ਮਿਲਦਾ ਹਿਸਾਬ ਦਾ, ਜਿਹੜੇ ਹੁਣ ਜਿੱਤਣਗੇ ਤੇਈ ਮਈ ਨੂੰ, ਉਹਨਾਂ ਨੂੰ ਪੰਦਰਾਂ ਪੰਦਰਾਂ ਕਰੋੜ ਮਿਲਿਆ ਕਰੂ। ਜੇ ਸਪਲਾਈ ਮੇਰੇ ਕੋਲੇ ਤਿੰਨ ਗੁਣਾ ਵੱਧ ਆ ਰਹੀ ਹੈ ਨਾ, ਫਿਰ ਸਪਲਾਈ ਤੁਹਾਡੇ ਕੋਲੇ ਵੀ ਤਿੰਨ ਗੁਣਾ ਵੱਧ ਹੀ ਆਊਗੀ। ਮੈਂ ਨੱਕਾ ਤੁਹਾਡੇ ਕੋਲ ਖੋਲਿਆ ਹੋਇਆ,
ਮੈਂ ਨੱਕਾ ਤੁਹਾਡੇ ਕਨੀ ਖੋਲਿਆ ਹੋਇਆ ਲੋਕੋ, ਮੈਂ ਇਹਦੇ ਖਾਏ ਖਾਲ ਚੋਂ ਖੱਡ ਨਹੀਂ ਪੈਣ ਦਿੰਦਾ, ਮੈਂ ਗੇੜਾ ਰੱਖ
ਰੱਖਣਾ ਖਾਣ ਤੇ ਮੈਂ ਨਹੀਂ ਖਾਣ ਦਿੰਦਾ ਕਿਸੇ ਨੂੰ ਕਮਿਸ਼ਨ।
ਇਹ ਅਕਾਲੀ ਕਾਂਗਰਸੀ
ਉਹ ਖੱਡ ਵੀ ਨਹੀਂ ਪੈਣ ਦਿੰਦੇ ਆਪਣੇ ਕਨੀ, ਨੱਕੇ ਹੀ ਆਪਦੇ ਕਨੀ ਵੱਢ ਰੱਖੇ ਨੇ ਸਾਰੇ। ਵੀਰੋ, ਆਪਾਂ ਖੇਤ ਪਾਣੀ ਲਾਉਂਦੇ ਹਾਂ, ਰਮਾਉਂਦੇ ਹਾਂ ਫਸਲ, ਉਹਦੇ ਖੱਡ ਪੈ ਜਾਂਦੀ ਖਾਲ 'ਚ। ਬਾਹਰੋਂ ਅੱਡੀ ਮਾਰ ਕੇ ਨਾ ਹਟਦੀ, ਉਹ ਬਾਹਰੋਂ ਅੱਡੀ ਮਾਰੋ ਇੱਥੇ ਇੱਧਰੋਂ ਨਿਕਲੋ, ਇੱਧਰ ਅੱਡੀ ਮਾਰੋ ਇੱਧਰੋਂ ਨਿਕਲੋ।
ਜਿੰਨਾ ਚਿਰ ਅੱਡੀ ਖਾਲ ਦੇ ਅੰਦਰ ਨਹੀਂ ਵੱਜਦੀ, ਓਨਾ ਚਿਰ ਖੱਡ ਬੰਦ ਨਹੀਂ ਹੁੰਦੀ ਨਾ।
ਵੀਰੋ, ਚੰਡੀਗੜ੍ਹ ਤੋਂ ਤੇ ਦਿੱਲੀ ਤੋਂ ਬਹੁਤ ਸਾਰੀਆਂ ਤੁਹਾਡੇ ਵਿਕਾਸ ਵਾਸਤੇ ਪਾਣੀ ਦੇ ਖਾਲ ਚੱਲਦੇ ਨੇ ਵੀ ਆਹ ਸ਼ੇਰਗੜ੍ਹ ਚੀਮਿਆਂ ਵਾਸਤੇ ਚੰਡੀਗੜ੍ਹੋਂ ਖਾਲ ਚੱਲ ਪਿਆ, ਪਰ ਇੰਨੀਆਂ ਖੱਡਾਂ ਪੈਂਦੀਆਂ ਰਾਹ 'ਚ ਭ੍ਰਿਸ਼ਟਾਚਾਰ ਵਾਲੀਆਂ, ਆਪਣੇ ਤੱਕ ਤਾਂ ਪਹੁੰਚਦੇ ਹੀ ਨਹੀਂ, ਤੁਪਕਾ ਵੀ ਖਾਲ ਹੀ ਮਰ ਜਾਂਦਾ ਆਪਣੇ ਤੱਕ ਤਾਂ, ਕੰਨੀ ਵਾਲੇ ਕਿਆਰੇ ਵਾਂਗੂ ਸੁੱਕੇ ਰਹਿ ਜਾਂਦੇ ਆ। ਹੁਣ ਇੱਕ ਮੌਕਾ ਮਿਲਦਾ ਪਬਲਿਕ ਨੂੰ ਪੰਜ ਸਾਲਾਂ ਬਾਅਦ ਉਹ ਖੱਡਾਂ ਨੂੰ ਬੰਦ ਕਰਨ ਦਾ, ਅੰਦਰ ਅੱਡੀ ਮਾਰਨ ਦਾ।
ਉੱਨੀ ਮਈ ਨੂੰ
ਅੱਡੀ ਮਾਰਨ ਦਾ ਦਿਨ ਹੈ। ਆਹ ਅੰਗੂਠੇ ਨੂੰ ਅੱਡੀ ਸਮਝ ਲਿਓ। ਸਕੂਲ 'ਚ ਜਾ ਕੇ ਪਰਦੇ ਦੇ ਵਿੱਚ ਇੱਕ ਮਸ਼ੀਨ ਪਈ ਹੋਊ, ਝਾੜੂ ਵਾਲਾ ਬਟਨ ਦੱਬ ਕੇ ਨਾਲੇ ਕਹਿ ਦਿਓ ਆ ਮਾਰਤੀ ਅੰਦਰ ਅੱਡੀ, ਬਸ। ਫਿਰ ਜੇ
ਫਿਰ ਜੇ
ਤੱਕੜੀ ਜਾਂ ਪੰਜੇ ਵਾਲਾ ਦਿੱਤਾ ਦਿੱਤਾ, ਫਿਰ ਐਂ ਕਹਿ ਦਿਓ ਲੈ ਵੀ ਨੱਕਾ ਇਹਨਾਂ ਨੂੰ ਹੋਰ ਖੋਲਤਾ ਪੰਦਰਾਂ ਕਰੋੜ ਵਾਲਾ ਚੱਕ, ਫਿਰ ਐਂ ਕਹਿ ਦਿਓ। ਤੁਹਾਡਾ ਕੰਮ ਹੈ,
ਤੁਹਾਡੇ ਤੇ ਹੈ। ਸੋ ਪਤਾ
ਪੈਸੇ ਪੂਸੇ ਕਮਾਉਣ ਨਹੀਂ ਆਏ ਬਾਈ ਜੀ, ਪੈਸਾ ਕਮਾਉਣਾ ਹੁੰਦਾ ਫਿਲਮਾਂ ਟੀਵੀਆਂ 'ਚ ਬਹੁਤ ਕਮਾ ਲੈਂਦੇ ਯਾਰ। ਆਹ ਸਾਰੀ ਟੀਮ ਮੇਰੀ ਹੋਈ ਹੈ ਜਿਹੜੀ ਫਿਲਮਾਂ 'ਚ ਕੰਮ ਕਰਦੀ ਹੈ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਦੇਵ ਖਰੋੜ, ਰਾਣਾ ਰਣਵੀਰ, ਸਾਰੇ ਜੁਗਨੂ ਜੁਗਨੂ ਵਾਲੀ ਟੀਮ ਹੈ ਸਾਡੀ, ਜੁਗਨੂ ਮਸਤ ਮਸਤ ਜੋ ਕਰ ਦਿੰਦੇ ਸੀ।
ਉਹ ਵੀ ਉਹ ਵੀ ਮੈਨੂੰ ਕਹੀ ਜਾਂਦੇ, ਕਹਿੰਦੇ ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ, ਆ ਜਾ ਇੱਧਰ ਯਾਰ ਬੰਬੇ ਚੱਲੀਏ।
ਉਹ ਮੈਂ ਕਹਿੰਦਾ ਨਹੀਂ ਓਏ, ਪਰਮਾਤਮਾ ਕੋਈ ਕੰਮ ਕਰਾਉਂਦਾ ਹੁੰਦਾ, ਵੱਡਾ ਕੰਮ ਕਰਾਉਣਾ ਹੁੰਦਾ ਮੇਰੇ ਮੇਰੇ ਤੋਂ ਮੇਰੇ ਤੋਂ ਵੱਡਾ ਕੰਮ ਕਰਾਉਣਾ ਉਹ ਉਹ ਤਾਂ ਹੀ ਮੈਨੂੰ ਧੁੱਪਾਂ 'ਚ ਥੋੜਾ ਜਿਹਾ ਰਾੜਦਾ ਹੈ ਵੀ ਥੋੜਾ ਜਿਹਾ ਪੱਕ ਜਾ, ਤੈਨੂੰ ਕਰਾਉਣਾ ਕੰਮ ਥੋੜੀ ਦੇਰ ਤੋਂ, ਠੀਕ ਹੈ ਨਾ? ਮੈਂ ਕਹਿੰਦਾ ਨਹੀਂ, ਪਰਮਾਤਮਾ ਨੇ ਡਿਊਟੀ ਲਾਤੀ ਲਾਤੀ।
ਪਹਿਲਾਂ ਕਿਹੜਾ ਸੋਚਿਆ ਸੀ ਕਲਾਕਾਰ ਬਣਨ ਵਾਲੇ?
ਕਦੇ ਵੀ ਨਹੀਂ ਸੋਚਿਆ ਸੀ। ਵੀਹ ਸਾਲ ਪਰਮਾਤਮਾ ਨੇ ਡਿਊਟੀ ਲਾਈ ਮੈਨੂੰ, ਮੇਰੀ ਡਿਊਟੀ ਲਾਈ ਕਿ ਪੰਜਾਬੀਆਂ ਨੂੰ ਹਸਾਉਣ ਦੀ, ਬਹੁਤ ਹਸਾਇਆ। ਤੇ ਹੁਣ ਮੇਰੀ ਪੰਜ ਛੇ ਸਾਲ ਤੋਂ ਡਿਊਟੀ ਲੱਗਦੀ ਹੈ ਵਿਰੋਧੀ ਪਾਰਟੀਆਂ ਨੂੰ ਰਵਾਉਣ ਦੀ, ਉਹ ਵੀ ਲਵਾਈ ਜਾਂਦਾ।
ਦੇਖ ਲਿਓ ਜਿਹਦੇ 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 ਮਰਜ਼ੀ ਜਿਹਦੇ ਜਿਹਦੇ ਮਰਜ਼ੀ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਲਓ, ਤਾਂ ਮਾਰ ਦੇ
ਨਾ ਓਏ ਨਾ ਉਹਦਾ ਨਾ।
ਜਦੋਂ ਮੈਂ ਨਵਾਂ ਨਵਾਂ ਜਿੱਤ ਕੇ ਗਿਆ,
ਮੇਰਾ ਲੱਗ ਗਿਆ ਸਾਰੀ ਪਾਰਲੀਮੈਂਟ ਨੂੰ ਪਤਾ ਵੀ ਪੀਲੀ ਜੀ ਪੱਗ ਵਾਲਾ ਇੱਕ ਪਤਾ ਨਹੀਂ ਤਾਂ ਕਿੱਥੋਂ ਆਇਆ ਉਹ, ਵੀ ਉਹ ਸਿੱਧਾ ਹੀ ਜਾਂਦਾ ਮੈਡਮ ਕੋਲ, ਮੈਨੂੰ ਟਾਈਮ ਨਹੀਂ ਮਾਰਦਾ ਹਨਾ। ਪਹਿਲਾਂ ਪਹਿਲਾਂ ਤਾਂ ਮੇਰੇ ਵੀ ਪੈਰ ਲੱਗਣ ਦਿੱਤੇ, ਪਰ ਮੈਂ ਲੱਗਿਆ ਰਿਹਾ। ਮੈਂ ਕਿਹਾ ਮੈਂ
ਬੋਲਣ ਦੇ ਕੰਮ ਕੀਤਾ ਵੀਹ ਸਾਲ ਕੈਸਾ, ਹੋਰ ਮੈਂ ਗੈਸ ਵੈਲਡਿੰਗ ਕਰਦਾ ਸੀ। ਜਦੋਂ ਕੋਈ ਮੈਨੂੰ ਟਾਈਮ ਨਾ ਮਿਲ ਗਿਆ, ਮੈਂ ਤਾਂ
ਸਿੱਧਾ ਹੀ ਪੈਰ ਨੂੰ ਹਨਾ। ਤੇ ਸੋਨੀਆ ਗਾਂਧੀ ਦੀ ਜਿਹੜੀ ਸੀਟ ਆ ਉਹ ਉਹਦੇ ਮੂਹਰੇ ਹੀ ਹੈ, ਪਹਿਲੋਂ ਮੂਹਰੀ ਸੀਟ 'ਤੇ ਹੈ ਸੋਨੀਆ ਗਾਂਧੀ। ਜਦੋਂ ਮੈਂ ਤਾਂ ਹੁਣ ਸੋਨੀਆ ਗਾਂਧੀ ਕੋਲ ਖੜਾ, ਮੈਡਮ ਆਇਆ ਹੈ। ਤੇ ਇੱਕ ਦਿਨ ਮੈਂ ਸੋਨੀਆ ਗਾਂਧੀ ਜੀ ਨੂੰ ਪੁੱਛ ਲਿਆ, ਮੈਂ ਸੀਨੀਅਰ ਨੇ, ਮੈਂ ਕਿਹਾ ਜੀ ਇਹ ਸੀਟ ਅਲਾਟਮੈਂਟ ਕਦੋਂ ਹੋਊਗੀ, ਵੀ ਕਿਹਨੂੰ ਕਿੰਨਾ ਨੰਬਰ ਸੀਟ ਮਿਲੀ ਹੈ?
ਉਹ ਮੈਨੂੰ ਕਹਿੰਦੀ ਤੈਨੂੰ ਕੀ ਲੋੜ ਹੈ, ਤੂੰ ਕਦੇ ਬੈਠਾ ਤਾਂ ਦੇਖਿਆ ਨਹੀਂ ਮੈਂ। ਕਹਿੰਦੀ ਇੱਥੇ ਹੁੰਦਾ ਮੇਰੇ ਮੂਹਰੇ ਖੜਾ। ਹੈਂ? ਸੋ ਵੀਰੋ, ਦੋ ਕੁ ਮਹੀਨੇ ਚੱਲੀ ਪਾਰਲੀਮੈਂਟ। ਇੱਕ ਦਿਨ ਆਂਧਰਾ ਪ੍ਰਦੇਸ਼ ਵਾਲੇ ਜਿਹੜੇ ਐਮਪੀ ਹੈ, ਮੈਂ ਖੜਾ, ਚੰਦੂ ਮਾਜਰਾ ਕੋਲੇ ਖੜਾ ਸੀ, ਬ੍ਰਹਮਪੁਰਾ ਵੀ ਖੜਾ ਸੀ।
ਮੈਨੂੰ ਕਹਿੰਦਾ सरदार जी आप कहाँ से जीते हुए हैं, ਕੰਸਟੀਚੁਐਂਸੀ ਕੌਣ ਹੈ आपकी?
ਇਹ ਤਾਂ ਪਤਾ ਕਿ ਮੈਂ ਦੱਸਦਾ। ਚੰਦੂ ਮਾਜਰਾ ਕਹਿੰਦਾ ਐਮਪੀ ਸਾਹਿਬ ਇਹ ਸਾਡੀ ਹਿੱਕ 'ਚ ਟੋਪੀ ਵਾਲਾ ਕਿੱਲ ਸੰਗਰੂਰ ਵਾਲੇ ਨੇ ਕੱਢਿਆ ਜੀ, ਇਹ ਹੁਣ ਕਿਸੇ ਪਲਾਸ ਨਾਲ ਖਿੱਚਿਆ ਨਹੀਂ ਜਾਣਾ, ਇੰਨਾ ਡਰਦੇ ਨੇ ਉਹ।
ਤੁਹਾਡੇ ਕਰਕੇ ਹੈ, ਤੁਹਾਡੇ ਕਰਕੇ।
ਕਿਉਂਕਿ ਹੁਣ Bhagwant Mann ਹਰਾਉਣਾ ਨਹੀਂ ਹੈਗਾ ਮੁੱਦਾ ਉਹਨਾਂ ਦਾ, ਉਹਨਾਂ ਦਾ ਮੁੱਦਾ ਹੈਗਾ ਕਿ ਜਿਹੜੀ ਆਵਾਜ਼ ਆਵਾਜ਼ ਪਾਰਲੀਮੈਂਟ 'ਚ ਪਹੁੰਚ ਗਈ ਨਾ ਲੋਕਾਂ ਦੀ, ਉਹ ਹਰਾਉਣੀ ਹੈ। ਜਿਹੜੀ ਸ਼ਰਧਾ ਪਹੁੰਚ ਗਈ ਨਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀਆਂ ਦਿਵਾਉਣ ਵਾਲੀ, ਉਹ ਹਰਾਉਣੀ ਹੈ। ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਪਹਿਲੀ ਵਾਰ ਸ਼ਰਧਾਂਜਲੀ ਤੇਈ ਮਾਰਚ ਦੋ ਹਜ਼ਾਰ ਅਠਾਰਾਂ ਨੂੰ, ਦੇਖੀ ਹੋਣੀ ਵੀਡੀਓ ਤੁਸੀਂ ਪਹਿਲੇ। ਅੱਛਾ, ਇਹ ਵੀ ਕੰਮ ਕੰਮ ਕਿਵੇਂ ਕਰਾਉਣੇ ਹੁੰਦੇ ਆ ਫਿਰ? ਮੈਂ ਕੀ ਕਿਹਾ, ਬੰਗਾਲ ਵਾਲੇ ਨੂੰ ਨਾਲ ਲੈ ਗਿਆ, ਉਹ ਚੌਂਤੀ ਨੇ ਮਮਤਾ ਬੈਨਰਜੀ ਵਾਲੇ, ਕਿਉਂਕਿ ਭਗਤ ਸਿੰਘ ਹੋਰੀ ਜਦੋਂ ਮੂਵਮੈਂਟ ਚੱਲਦੀ ਸੀ, ਬੰਗਾਲ ਬਹੁਤ ਚੱਲਦਾ ਸੀ, ਬੰਗਾਲ ਵੀ ਕ੍ਰਾਂਤੀ ਦਾ ਕੇਂਦਰ ਰਹਿੰਦਾ ਸੀ, ਬੰਗਾਲ ਤੇ ਪੰਜਾਬ। ਮੈਂ ਕਿਹਾ ਭਗਤ ਸਿੰਘ ਨੂੰ ਸ਼ਰਧਾਂਜਲੀ ਦਿੰਦੇ, ਕਹਿੰਦੇ ਅੱਛਾ ਚੱਲ ਚੱਲੀ। ਮੈਂ ਮੈਂ ਕਿਹਾ ਕਮਰੇ ਚੱਲਦੇ ਆ, ਤੀਹ ਪੈਂਤੀ ਉਹ
ਕੇਰਲਾ ਵਾਲੇ ਨੇ ਚਾਰ ਪੰਜ ਸੱਤ, ਉਹ ਵੀ ਕਾਮਰੇਡ ਨੇ, ਉਹ ਵੀ ਭਗਤ ਸਿੰਘ ਨੂੰ ਲਾਲ ਸਲਾਮ ਵਾਲੇ ਨੇ, ਉਹ
ਉਹਨਾਂ ਨੂੰ ਲੈ ਗਿਆ। ਮੈਂ ਕਹਿੰਦੇ ਅੱਛਾ ਹਾਂ ਯਾਰ ਕਰਨਾ ਚਾਹੀਏ ਇਹ ਤਾਂ।
ਬਾਈ ਤਰੀਕ ਨੂੰ ਸੀ, ਤੇਈ ਆਏ ਦਿਨ
ਆ ਵੀ ਮਸਾਲੇ ਮੈਂ ਕਾਂਗਰਸ ਵਾਲੇ ਸੁਨੀਲ ਜਾਖੜ, ਰਵਨੀਤ ਬਿੱਟੂ, ਮੈਂ ਚਿੱਠੀ ਲਿਖੀ ਸੀ, ਮੈਂ ਕਿਹਾ ਸਾਈਨ ਕਰ ਦਿਓ। ਮੈਂ ਗੱਲ ਸੁਣ ਲਓ ਜੀ, ਮੈਂ ਲੱਗਿਆ ਭਗਤ ਸਿੰਘ ਨੂੰ ਸ਼ਰਧਾਂਜਲੀ ਦਿਵਾਉਣ ਵਾਸਤੇ, ਉਹਨਾਂ ਨੂੰ ਲੜਨਾ, ਜਿਹੜਾ ਸਾਈਨ ਕਰ ਦੋਗੇ ਠੀਕ ਹੈ, ਨਹੀਂ ਲੋਕਾਂ ਨੂੰ ਦੱਸੋਗੇ ਭਗਤ ਸਿੰਘ ਸ਼ਰਧਾਂਜਲੀ ਸਾਈਨ।
ਉਹ ਕਹਿੰਦੇ ਕਦੋਂ ਕਹਿੰਦੇ ਨਹੀਂ ਕਰਦੇ ਯਾਰ, ਤੂੰ ਦੱਸਣ ਵਾਲਾ ਕੰਮ ਨਹੀਂ
ਜਾਂ ਕਰਾ। ਮੈਂ ਕਿਹਾ
ਵਿੱਚੇ ਹੀ ਸੁਨੀਲ ਜਾਖੜ ਜੀ ਦੇਖਿਆ ਉਹਨਾਂ ਨੂੰ ਸੀ ਨਾ। ਅਸੀਂ ਮੈਡਮ ਨੂੰ ਕਹਤਾ, ਮੈਡਮ ਕੱਲ ਨੂੰ ਪੰਗਾ ਪਊਗਾ ਵੱਡਾ, ਕੱਲ ਨੂੰ ਹੈਗਾ ਸ਼ਹੀਦੀ ਦਿਵਸ ਉਹਨਾਂ ਦਾ, ਉਹਨੂੰ ਸ਼ਰਧਾਂਜਲੀ ਦਿਓ, ਨਹੀਂ ਤਾਂ ਧਰਨਾ ਦੇਵਾਂਗੇ ਅਸੀਂ, ਚੱਲਣੀ ਨਹੀਂ।
ਉਹਨੇ ਆਖਿਆ ਕੰਮ ਖਰਾਬ ਹੋਊਗਾ। ਵੀਰੋ ਕੱਲੀ ਸ਼ਰਧਾਂਜਲੀ ਨਹੀਂ ਦਿੱਤੀ, ਬੁੱਤ ਦੇ ਉੱਤੇ ਅਸੀਂ, ਕਿਉਂਕਿ ਬੁੱਤ ਲੱਗਿਆ ਪਾਰਲੀਮੈਂਟ 'ਚ, ਬੁੱਤ ਦੇ ਉੱਤੇ ਅਸੀਂ ਫੁੱਲ ਅਰਪਣ ਕੀਤੇ,
ਉੱਥੇ ਰਾਹੁਲ ਗਾਂਧੀ ਫੁੱਲ ਚੜਾਉਂਦਾ ਫਿਰੇ, ਮੋਦੀ ਫਿਰੇ।
ਮੈਂ ਕਿਹਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਆ ਗਏ, ਆ ਗਏ।
ਇਹ ਐਂ ਲੀਹ ਤੇ ਲਿਆਉਣੇ ਪੈਂਦੇ ਆ ਬਾਈ। ਇਹ ਗੱਲ ਦਿਮਾਗ ਚੋਂ ਕੱਢ ਦਿਓ ਕਿ ਜੇ ਐਮਪੀ ਬਣ ਗਿਆ, ਉਹ ਐਮਪੀ ਦੀ ਸਰਕਾਰ ਨਾ ਬਣੀ ਤਾਂ ਕੰਮ ਨਹੀਂ ਹੋਣੇ।
ਇਹ ਗੱਲ ਦਿਮਾਗ ਚੋਂ ਕੱਢ ਦਿਓ। ਮੈਂ ਦੱਸਦਾ ਤੁਹਾਨੂੰ ਵੀਰੋ, ਪਰਮਾਤਮਾ ਦੀ ਮਿਹਰਬਾਨੀ ਆ ਤਾਂ ਕਰਦੀ ਹਨਾ। ਵੀਰੋ ਮੈਂ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਬਾਹਰਲੇ ਮੁਲਕਾਂ ਤੋਂ ਬਚਾ ਕੇ ਲਿਆਇਆ, ਸੁਣੀ ਹੋਣੀ ਵੀਡੀਓ ਤੁਸੀਂ,
ਬਚਾ ਕੇ ਤਾਂ ਫਿਰ ਮੈਂ ਸੁਸ਼ਮਾ ਸਵਰਾਜ ਦੇ ਥਰੂ ਹੀ ਲਿਆਇਆ ਨਾ, ਫਿਰ ਮੇਰੇ ਕੰਮ ਕਿਵੇਂ ਹੋਈ ਜਾਂਦੇ ਨੇ ਉੱਥੇ, ਇਹਨਾਂ ਦੇ ਕਿਉਂ ਨਹੀਂ ਹੁੰਦੇ?
ਇੱਕ ਗੱਲ ਮੈਂ ਤੁਹਾਨੂੰ ਦੱਸਦਾ ਟੈਕਨੀਕਲ, ਇਹ ਮੈਨੂੰ ਉੱਥੇ ਦੇ ਕਿਸੇ ਉਹਨੇ ਦੱਸੀ ਸੀ ਸੀਨੀਅਰ ਐਮਪੀ ਨੇ, ਜਿਹੜਾ ਐਮਪੀ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਭਾਵੇਂ ਉਹ ਪਾਰਲੀਮੈਂਟ 'ਚ ਖੁੱਲ੍ਹ ਕੇ ਬੋਲਦਾ ਹੈ, ਸਰਕਾਰ ਉਹ ਤੋਂ ਡਰਦੀ ਹੁੰਦੀ ਹੈ, ਉਹਦਾ ਕੰਮ ਨਹੀਂ ਰੁਕਦਾ ਹੁੰਦਾ ਕਦੇ,
ਉਹਦਾ ਕੰਮ ਨਹੀਂ ਰੁਕਦਾ ਹੁੰਦਾ, ਉਹਦਾ ਕੰਮ ਕਦੇ ਨਹੀਂ ਰੁਕਦਾ, ਕਿਉਂਕਿ ਉਹਨਾਂ ਨੂੰ ਇਹ ਹੁੰਦਾ
ਯਾਰ ਜੇ ਨਾ ਕੰਮ ਕੀਤਾ ਇਹ ਜਲੂਸ ਕੱਢੋ ਉੱਥੇ ਯਾਰ ਪਾਰਲੀਮੈਂਟ 'ਚ,
ਉਹ ਮੀਡੀਆ ਜਾਊਗਾ, ਰਿਕਾਰਡ ਤੇ ਜਾਊਗਾ।
ਵੀਰੋ ਸੁਸ਼ਮਾ ਸਵਰਾਜ ਨੂੰ ਮੈਂ ਕਹਿ ਰੱਖਿਆ, ਪੰਜਾਬਣ ਉਹ ਅੰਬਾਲੇ ਦੀ ਹੈ, ਪੰਜਾਬੀ ਬੋਲਦੀ ਹੈ। ਮੈਂ ਕਿਹਾ ਮੈਡਮ ਜਿਹੜੀ ਲਿਸਟ ਮੈਂ ਭੇਜੂੰਗਾ ਨਾ, ਕਿ ਇੱਥੇ ਸਾਊਦੀ ਅਰਬ 'ਚ ਫਸੇ ਨੇ, ਇੱਥੇ ਮਸਕਟ, ਸਿੰਗਾਪੁਰ, ਮਲੇਸ਼ੀਆ ਸਾਡੇ ਮੁੰਡੇ ਫਸੇ ਨੇ, ਕੁੜੀਆਂ ਫਸੀਆਂ, ਹਫ਼ਤੇ ਦੇ ਵਿੱਚ ਵਿੱਚ ਆ ਜਾਣੇ ਚਾਹੀਦੇ ਨੇ, ਨਹੀਂ ਮੈਂ ਪਾਰਲੀਮੈਂਟ ਤੇਰਾ ਜਲੂਸ ਕੱਢੂੰ। ਉਹ ਕਹਿੰਦੇ ਹਫ਼ਤਾ ਜ਼ਿਆਦਾ ਕਹੀ ਜਾਂਦਾ, ਦੋ ਤਿੰਨ ਦਿਨ 'ਚ ਹੀ ਆਇਆ ਕਰਨ, ਉੱਥੇ ਨਾ ਬੋਲੀ ਬਸ ਆਹ ਕੰਮ ਹੋਈ ਜਾਂਦਾ।
ਮੇਰੇ ਨਾ ਬੋਲਣ ਨਾਲ, ਮੇਰੇ ਨਾ ਬੋਲਣ ਨਾਲ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਰੱਖੜੀ ਬੰਨ੍ਹਣ ਵਾਲਾ ਗੁੱਟ ਘਰੇ ਆ ਯਾਰ, ਦੂਜੇ ਤੋਂ ਵੱਡੇ ਪੁੰਨ ਵਾਲਾ ਕਿਹੜਾ ਕੰਮ ਹੈ?
ਹੋਈ ਜਾਂਦਾ ਕੰਮ। ਫਿਰ ਸੁਸ਼ਮਾ ਸਵਰਾਜ ਨੂੰ ਕਿਹਾ ਕਿ ਮੈਡਮ, ਮਲੇਰਕੋਟਲੇ ਦੇ ਜਿਹੜੇ ਲੋਕ ਨੇ, ਖਾਸ ਤੌਰ ਤੇ ਮੁਸਲਮ ਭਾਈਚਾਰਾ, ਉਹ ਹੱਜ ਜਾਂਦੇ ਨੇ, ਪਾਕਿਸਤਾਨ 'ਚ ਰਿਸ਼ਤੇਦਾਰੀਆਂ ਸਮਝੌਤਾ ਐਕਸਪ੍ਰੈਸ ਉਹ ਉੱਥੇ ਜਾਂਦੇ ਨੇ। ਪਾਸਪੋਰਟ ਦਫ਼ਤਰ ਜਿਹੜਾ ਸੰਗਰੂਰ ਜ਼ਿਲ੍ਹੇ ਦਾ ਮਲੇਰਕੋਟਲੇ ਨੂੰ ਦਿਓ, ਤਾਂ ਕਿ ਬਹੁਤ ਸਾਰਾ ਜਿਹੜਾ ਇੱਥੋਂ ਦਾ ਇੰਟਰਨੈਸ਼ਨਲ ਟਰੈਵਲ ਹੈ ਇੱਥੋਂ ਜਾ ਰਿਹਾ। ਪਾਸਪੋਰਟ ਦਫ਼ਤਰ ਡਾਕਖਾਨੇ ਮਲੇਰਕੋਟਲੇ ਚਾਹੀਦੇ, ਤੁਹਾਨੂੰ ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਇੱਥੇ ਬਣੂਗਾ। ਬਣਦੇ ਨੇ, ਤੁਸੀਂ ਗਏ ਵੀ ਹੋਵੋਗੇ, ਦੇਖਿਆ ਹੋਣਾ। ਇੱਧਰੋਂ ਬੀਬਾ ਜੀ ਰਜੀਆ ਸੁਲਤਾਨਾ ਜੀ ਪੋਸਟਰ ਲਾਤੀ, ਕਹਿੰਦੀ ਮੈਂ ਲਿਆਈ ਆ। ਮੈਂ ਕਿਹਾ
ਤੂੰ ਐਂ ਕਰ, ਤਰੀਕ ਦੱਸ ਦੇ ਕਿੱਥੇ ਮਿਲੀ ਸੀ
ਸੁਸ਼ਮਾ ਸਵਰਾਜ, ਚੱਲ ਮੈਂ ਮੰਨ ਲੂੰਗਾ।
ਲੈ ਇਹ ਨਾ ਲੱਕੜ ਬੱਗੇ ਜਿਹੇ ਵਾਂਗੂ ਨਾ ਸ਼ੇਰ ਦਾ ਮਾਰਿਆ ਹੋਇਆ ਸ਼ਿਕਾਰ ਖਾਣ ਵਾਲੇ ਆਦੀ ਨੇ, ਹੈ ਨਾ? ਡਿਸਕਵਰੀ ਤੇ ਦੇਖਦੇ ਆਪਾਂ, ਸ਼ੇਰ ਪਲੈਨਿੰਗ ਪਲੂਨਿੰਗ ਕਰਕੇ ਸ਼ਿਕਾਰ ਮਾਰਦਾ, ਜਿਹੜਾ ਪਹਿਲਾਂ ਪਹਿਲਾਂ ਖਾ ਲਿਆ ਖਾ ਲਿਆ, ਮੁੜ ਕੇ ਉਹ ਆ ਜਾਂਦਾ ਜਿਹੜੇ ਉਹ ਸ਼ੇਰ ਨੂੰ ਭਜਾ ਦਿੰਦੇ ਆ।
ਇਹ ਉਹ ਨੇ। ਮੈਂ ਕਿਹਾ ਤੈਨੂੰ ਚਾਅ ਹੀ ਹੈ, ਉਹ ਮਿਨਿਸਟਰ ਕਰਕੇ ਬੁਲਾਉਣੀ ਪੈ ਗਈ, ਉਹ ਪ੍ਰੋਟੋਕਾਲ ਹੈ। ਜੋ ਮਿਨਿਸਟਰ ਨਾ ਹੁੰਦੀ ਤਾਂ ਨਹੀਂ ਬੁਲਾਇਆ ਜਾ ਸਕਦੀ। ਮਿਨਿਸਟਰ ਕਰਕੇ ਉਹ ਉਹ ਉਹਨਾਂ ਆਖਿਆ ਕੰਮ ਹੀ ਬਣ ਗਿਆ, ਮੈਂ ਲਿਆਂਦੀ ਹੈ। ਕਿੱਦੇ ਕਿੱਦੇ ਮੁੰਡੇ ਛਡਾਏ ਨੇ ਉਹਨੇ, ਕਿੱਦੇ ਕੁੜੀਆਂ ਛਡਾਈਆਂ ਦੱਸੋ। ਅੱਜ ਵੀ ਮੇਰੇ ਕੋਲ ਦਸ ਪਾਸਪੋਰਟ ਆਏ ਨੇ।
ਤੇ ਜੇ ਇੰਨੀ ਬਣਦੀ ਸੀ, ਉਹ ਜਿਹੜੇ ਮੁੰਡੇ ਦਾ ਸਿਰ ਕਲਮ ਕਰਤਾ ਉੱਥੇ ਸਾਊਦੀ ਅਰਬ ਚ, ਉਹਨਾਂ ਨੂੰ ਮਾਫ ਕਰਾ ਲਿਆਉਂਦੇ।
ਹੱਦ ਹੈ ਹੈਰਾਨੀ ਦੀ ਯਾਰ। ਮੈਂ ਕਿਹਾ ਪੱਥਰ ਤੇ ਨਾਂ ਲਿਖਾਉਣ ਦਾ ਚਾਅ ਹੈ, ਚਲ ਐਂ ਕਰ ਫਿਰ। ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਲੋਕਾਂ 'ਚ ਫਿਰਦਾ ਨਾ, ਮੈਂ ਬਹੁਤ ਸਾਰੇ ਸਕੂਲ ਬਣਾਏ ਨੇ, ਪਾਰਕ ਬਣਾਏ ਨੇ, ਪਿੰਡਾਂ 'ਚ ਲਾਇਬ੍ਰੇਰੀਆਂ, ਉਦਘਾਟਨ ਕਰਨ ਵਾਸਤੇ ਕਹੀ ਜਾਂਦੇ, ਤੂੰ ਕਰਿਆ ਯਾਰ, ਤੂੰ ਵਿਹਲੀ ਐ ਦੋ ਦਿਨ, ਤੂੰ ਕਰਿਆ, ਨਾਂ ਲਿਖ ਲਓ ਆਪਦੇ।